ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸਿੰਪਲ ਜਿਹੇ ਸੂਟ ਨੂੰ ਤਿਆਰ ਕਰਾਂਗੇ ਲੇਸਾਂ ਨਾਲ। ਲੇਸ ਲਾ ਕੇ simple suit ਨੂੰ ਵੀ ਅਸੀਂ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਦੇਖੋ ਗਲਾ ਤਿਆਰ ਕਰ ਲਿਆ। ਇੱਧਰ ਨੂੰ 5 ਇੰਚ ਰੱਖਿਆ ਆਪਾਂ ਗਲਾ ਤੇ ਇਸ ਸਾਈਡ ਨੂੰ ਆਪਾਂ ਰੱਖਿਆ ਹੈ 14 ਇੰਚ। ਠੀਕ ਹੈ ਜੀ, ਪਹਿਲਾਂ ਆਪਾਂ ਗਲਾ ਤਿਆਰ ਕਰਾਂਗੇ ਤੇ ਇਹ ਪੱਟੀ ਲਾ ਕੇ ਆਪਾਂ ਗਲਾ ਵੱਧ ਕੱਟ ਕੇ ਤਿਆਰ ਕਰ ਲਿਆ ਤੇ ਇਹਨੂੰ ਥੋੜ੍ਹੀ ਥੋੜ੍ਹੀ ਸ਼ੇਪ ਦੇਤੀ। ਠੀਕ ਹੈ, ਵੀ ਵੀ ਨਹੀਂ ਹੈਗਾ ਇਹ, ਮਤਲਬ ਚੌਰਸ ਵੀ ਨਹੀਂ ਹੈਗਾ ਤੇ ਥੋੜ੍ਹੀ ਜਿਹੀ ਇੱਦਾਂ ਸ਼ੇਪ ਦੇਤੀ। ਤੁਸੀਂ ਜਿਸ ਵੀ ਸ਼ੇਪ ਦਾ ਬਣਾਉਣਾ ਚਾਹੋ ਉਸ ਸ਼ੇਪ ਦਾ ਬਣਾ ਸਕਦੇ ਹੋ। ਠੀਕ ਹੈ ਜੀ, ਤੇ ਆ ਦੇਖੋ ਆਪਾਂ ਗਲਾ ਤਿਆਰ ਕਰ ਲਿਆ ਤੇ ਹੁਣ ਆਪਾਂ ਇੱਕ ਇਹ ਬੁਕਰਮ ਦਾ ਪੀਸ ਆ ਜਿਹੜਾ ਕੱਟਿਆ ਏ, ਕੁਛ ਇਸ ਤਰ੍ਹਾਂ ਦਾ ਏ, ਇਹ ਇੱਦਾਂ ਵਿੱਚ ਲੱਗੇਗਾ। ਠੀਕ ਹੈ ਜੀ, ਪਹਿਲਾਂ ਆਪਾਂ ਇਹਨੂੰ ਕੱਪੜਾ ਲਗਾ ਕੇ ਤਿਆਰ ਕਰਾਂਗੇ। ਦੇਖੋ ਇਹ ਪੂਰਾ ਪੂਰਾ ਏ, ਮਤਲਬ ਜਿੰਨਾ ਕਿ ਗਲੇ ਦੀ ਚੌੜਾਈ ਆਪਾਂ ਉਨਾ ਕੁ ਲਿਆ ਏ। ਤੇ ਇਹ ਪੀਸ ਆ ਜਿਹੜਾ ਇਹ ਮਤਲਬ ਵਿਦਆਊਟ ਪੇਸਟਿੰਗ ਆ, ਆਪਾਂ ਜ਼ਿਆਦਾ ਮਿਹਨਤ ਨਹੀਂ ਕਰਨੀ ਹੈਗੀ, ਬਹੁਤ ਹੀ ਈਜ਼ੀ ਤੇ ਸੌਖੇ ਜਿਹੇ ਤਰੀਕੇ ਨਾਲ ਆਪਾਂ ਜਿਹੜਾ ਨੈਕ ਆ ਉਹ ਤਿਆਰ ਕਰ ਲੈਣਾ। ਹੁਣ ਦੇਖੋ ਜਿਵੇਂ ਇਹ ਪੇਸਟਿੰਗ ਵਾਲਾ ਗਲਾ ਨਹੀਂ ਹੈਗਾ ਤੇ ਆਪਾਂ ਨੂੰ ਪ੍ਰੈਸ ਦੀ ਲੋੜ ਨਹੀਂ ਹੈਗੀ, ਆਪਾਂ ਸਿੰਪਲ ਜਿਹੇ ਤਰੀਕੇ ਨਾਲ ਇਹਨੂੰ ਵਿੱਚ ਜੋੜ ਦੇਣਾ, ਵਿੱਚ ਐਡ ਕਰ ਲੈਣਾ। ਇਹ ਦੇਖੋ ਆਪਾਂ ਇੱਕ ਬਲੈਕ ਕਲਰ ਦਾ ਪੀਸ ਲੈ ਲਿਆ, ਇਹਨੂੰ ਇਹਦੇ ਉੱਤੇ ਆਪਾਂ ਇੱਦਾਂ ਡਬਲ ਕਰ ਲਿਆ। ਠੀਕ ਹੈ ਜੀ, ਇੱਦਾਂ ਦੇਖੋ ਡਬਲ ਕਰ ਲਿਆ। ਇਹਦੇ ਤੇ ਆਪਾਂ ਜ਼ਿਆਦਾ ਸਿਲਾਈਆਂ ਵੀ ਨਹੀਂ ਲਗਾਉਣੀਆਂ। ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਬਰਾਬਰ ਕਰਕੇ ਤੇ ਆਪਾਂ ਇੱਥੇ ਇੱਥੇ ਇੱਕ ਸਿਲਾਈ ਲਗਾਉਣੀ ਆ ਸਿਰਫ, ਜਿਹੜੀ ਬੁਕਰਮ ਆ ਨਾਲ ਅਟੈਚ ਹੋ ਜਾਵੇ। ਠੀਕ ਆ, ਤੇ ਲਾਉਣ ਲੱਗਿਆਂ ਧਿਆਨ ਰੱਖਣਾ ਕਿ ਵਿੱਚ ਕੋਈ ਵਲ ਨਾ ਪਵੇ। ਠੀਕ ਹੈ ਜੀ, ਤੇ ਆਪਾਂ ਇਹਨੂੰ ਸਿਲਾਈ ਲਗਾ ਲੈਂਦੇ ਹਾਂ। ਦੇਖੋ ਹੁਣ ਆਪਾਂ ਕੱਪੜੇ ਦੇ ਉੱਤੇ ਬੁਕਰਮ ਨੂੰ ਵਿੱਚ ਰੱਖ ਕੇ ਸਿਲਾਈ ਲਗਾ ਲਈ ਆ ਤੇ ਆਪਾਂ ਜਿਹੜਾ ਫਾਲਤੂ ਕੱਪੜਾ ਉਹਨੂੰ ਕਟਿੰਗ ਕਰ ਦਾਂਗੇ। ਆਪਾਂ ਜਿਹੜੀ ਇਹ ਬੁਕਰਮ ਦੇ ਉੱਤੇ ਸਿਲਾਈ ਮਾਰੀ ਆ, ਪੈਰ ਪੈਰ ਦਾ ਫਾਸਲਾ ਰੱਖ ਕੇ ਲਗਾਈ ਆ ਤੇ ਆਪਾਂ ਇਹਨੂੰ ਪੈਰ ਪੈਰ ਦੇ ਉਹਦੇ ਨਾਲ ਹੀ ਕਟਿੰਗ ਕਰ ਲੈਣਾ ਏ। ਦੇਖੋ ਇਹ ਆਪਣਾ ਨੀਚੇ ਲੱਗਣ ਵਾਸਤੇ ਪੀਸ ਆ ਜਿਹੜਾ ਇਹ ਤਿਆਰ ਆ ਤੇ ਆਪਾਂ ਇਹ ਸਿਰਫ ਦੋ ਹੀ ਸਿਲਾਈਆਂ ਲਗਾਈਆਂ ਨੇ। ਬਹੁਤ ਹੀ ਘੱਟ ਸਮੇਂ ਵਿੱਚ ਬਹੁਤ ਹੀ ਘੱਟ ਮਿਹਨਤ ਨਾਲ ਆਪਾਂ ਇਹ ਜਿਹੜਾ ਨੈਕ ਆ ਤਿਆਰ ਕਰ ਲੈਣਾ। ਦੇਖੋ ਇਹਨੂੰ ਆਪਾਂ ਇੱਦਾਂ ਰੱਖ ਕੇ ਇੱਦਾਂ ਵਿੱਚ ਅਟੈਚ ਕਰਾਂਗੇ ਤੇ ਆਪਣੇ ਜਿਹੜੇ ਨੈਕ ਦਾ ਜਿਹੜਾ ਡਿਜ਼ਾਈਨ ਆ ਉਹ ਤਿਆਰ ਹੋ ਜਾਊਗਾ। ਹੁਣ ਤੁਸੀਂ ਚਾਹੋ ਇਹਦੇ ਉੱਪਰ ਲੇਸ ਲਗਾ ਸਕਦੇ ਹੋ, ਨਹੀਂ ਲਗਾਉਣੀ ਤਾਂ ਤੁਹਾਡੀ ਇੱਛਾ, ਠੀਕ ਆ। ਪਰ ਆਪਾਂ ਇਹਦੇ ਤੋਂ ਇੱਕ ਲੇਸ ਜ਼ਰੂਰ ਲਗਾਵਾਂਗੇ ਤੇ ਲੇਸ ਲਗਾਉਣ ਨਾਲ ਸੋਹਣਾ ਲੱਗਣ ਲੱਗ ਜਾਂਦਾ।
ਤੇ ਇਹ ਆਪਣੇ ਕੋਲ ਇੱਕ ਨਾ ਕਰੀਮ ਜਿਹੇ ਸ਼ੇਡ ਦੀ ਲੇਸ ਆ, ਇਹਨੂੰ ਆਪਾਂ ਉੱਤੇ ਲਗਾਵਾਂਗੇ। ਦੇਖੋ, ਹੁਣ ਤੁਸੀਂ ਚਾਹੋ ਤਾਂ ਵਿੱਚ ਕਰਕੇ ਵੀ ਇਹਨੂੰ ਲਗਾ ਸਕਦੇ ਹੋ, ਠੀਕ ਹੈ, ਇੱਦਾਂ ਵਿੱਚ ਕਰਕੇ ਵੀ ਲਗਾ ਸਕਦੇ ਹੋ ਤੇ ਉੱਪਰੋਂ ਫਿਰ ਤੁਸੀਂ ਉੱਪਰ ਉੱਪਰ ਲਿਜਾ ਸਕਦੇ ਹੋ, ਠੀਕ ਆ। ਇੱਦਾਂ ਨੀਚੇ ਤੋਂ ਵਿੱਚ ਕਰ ਦੇਣੀ ਆ ਤੇ ਉੱਪਰੋਂ ਉੱਪਰ ਉੱਪਰ ਲਿਜਾ ਕੇ ਇੱਦਾਂ ਸਿਲਾਈ ਲਗਾ ਲੈਣੀ ਆ, ਹਨਾ। ਤੇ ਜਾਂ ਫਿਰ ਤੁਸੀਂ ਸਾਰੀ ਨੂੰ ਉੱਪਰ ਲਗਾ ਸਕਦੇ ਹੋ ਜਾਂ ਫਿਰ ਸਾਰੀ ਨੂੰ ਨੀਚੇ ਹੀ ਲਗਾ ਸਕਦੇ ਹੋ। ਇਹ ਤੁਹਾਡੀ ਇੱਛਾ ਹੈ, ਜਿਵੇਂ ਤੁਹਾਡਾ ਦਿਲ ਕਰਿਆ ਤੁਸੀਂ ਉਸੇ ਹਿਸਾਬ ਨਾਲ ਇਸ ਲੇਸ ਨੂੰ ਲਗਾ ਲੈਣਾ। ਦੇਖੋ, ਚਾਹੇ ਤੁਸੀਂ ਇੱਦਾਂ ਸਾਰੀ ਉਹ ਨੀਚੇ ਕਰਕੇ ਲਗਾ ਲਓ, ਹਨਾ, ਇਹ ਤੁਹਾਡੀ ਆਪਣੀ ਇੱਛਾ ਹੈ, ਜਿਵੇਂ ਤੁਹਾਨੂੰ ਠੀਕ ਲੱਗੇ ਤੁਸੀਂ ਉੱਦਾਂ ਇਹਨੂੰ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਬਸ ਇੱਦਾਂ ਰੱਖ ਕੇ ਇਹਨੂੰ ਉੱਤੇ ਉੱਤੇ ਆਪਾਂ ਸਿਲਾਈ ਲਗਾ ਲੈਣੀ ਆ। ਬਸ ਇਹ ਆ ਵੀ ਜਦੋਂ ਵੀ ਸਿਲਾਈ ਲਗਾਉਣੀ ਆ, ਇੰਨਾ ਕੁ ਧਿਆਨ ਰੱਖਣਾ ਕਿ ਜਿਹੜੇ ਇਹਦੇ ਇਹ ਆਪਾਂ ਰੱਖੀ ਆ ਨਾ ਬੁਕਰਮ, ਇਹ ਬਰਾਬਰ ਹੋਵੇ ਦੋਨਾਂ ਪਾਸੇ, ਜਿਹੜਾ ਇਹਦਾ ਫਾਸਲਾ ਇਹ ਬਰਾਬਰ ਹੋਣਾ ਚਾਹੀਦਾ। ਜਿਵੇਂ ਦੇਖੋ ਲੇਸ ਆ, ਹਨਾ, ਇਹ ਤਾਂ ਚਲੋ ਤੁਹਾਡਾ ਆਪਣਾ ਢੰਗ ਆ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਉੱਦਾਂ ਲਗਾ ਲਓ। ਚਾਹੇ ਪਹਿਲਾਂ ਇਹਦੇ ਉੱਤੇ ਇਹਨੂੰ ਪੇਸਟ ਕਰ ਲਓ, ਬਾਅਦ ਵਿੱਚ ਉੱਪਰ ਦੀ ਗਲਾ ਰੱਖ ਕੇ, ਹਨਾ, ਜੋੜ ਲਓ, ਜਿਵੇਂ ਵੀ ਤੁਹਾਨੂੰ ਠੀਕ ਲੱਗੇ ਉਸੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਜਦੋਂ ਤੁਸੀਂ ਲੇਸ ਅਟੈਚ ਕਰਨੀ ਆ, ਵਿੱਚ ਵਲ ਨਹੀਂ ਪੈਣਾ ਚਾਹੀਦਾ ਕੋਈ ਵੀ ਤੇ ਬਹੁਤ ਹੀ ਫਿਨਿਸ਼ਿੰਗ ਨਾਲ ਲਗਾਣੀ ਆ, ਠੀਕ ਹੈ। ਚਲੋ ਆਪਾਂ ਤੁਹਾਨੂੰ ਲਗਾ ਕੇ ਦਿਖਾਉਂਦੇ ਆ। ਤੇ ਦੇਖੋ, ਆਪਾਂ ਲੇਸ ਨੂੰ ਨੀਚੇ ਰੱਖ ਲਿਆ। ਪਹਿਲਾਂ ਆਪਾਂ ਇਸ ਪੂਰੇ ਜਿਹੜਾ ਗਲਾ ਬਣਾਇਆ ਪੂਰੇ ਤੇ ਲੇਸ ਨੂੰ ਅਟੈਚ ਕਰ ਦੇਣਾ ਉੱਤੇ ਤੇ ਸਿਲਾਈ ਬਿਲਕੁਲ ਨਾਲ ਨਾਲ ਲਗਾਣੀ ਆ ਲੇਸ ਰੱਖ ਕੇ ਤੇ ਉੱਪਰੋਂ ਨੀਚੇ ਨੂੰ ਸਿਲਾਈ ਲੈ ਕੇ ਆਉਣੀ ਆ ਤੇ ਕੱਪੜੇ ਵਿੱਚ ਕੋਈ ਵੀ ਵਲ ਨਹੀਂ ਪੈਣ ਦੇਣਾ ਤੇ ਬਹੁਤ ਹੀ ਜਿਹੜੀ ਇਹ ਲੇਸ ਆ ਸਫਾਈ ਨਾਲ ਲਗਾਉਣੀ ਆ ਤੇ ਕਿਤੋਂ ਵੀ ਇਹ, ਹਨਾ, ਉੱਪਰ ਹੇਠਾਂ ਵੀ ਨਾ ਹੋਵੇ, ਮਤਲਬ ਬਾਹਰ ਨਾ ਨਿਕਲੇ। ਜੇ ਲੇਸ ਜਿਹੜੀ ਬਰਾਬਰ ਲੱਗੀ ਹੋਊਗੀ ਤਾਂ ਸੋਹਣੀ ਲੱਗਦੀ ਆ, ਪਰ ਜੇ ਹੁਣ ਕਿਤੋਂ ਘੱਟ ਹੋਵੇ, ਕਿਤੋਂ ਵੱਧ ਹੋਵੇ ਤਾਂ ਹਨਾ ਅਜੀਬ ਜਿਹੀ ਲੱਗਦੀ ਆ, ਮਤਲਬ ਸੋਹਣੀ ਨਹੀਂ ਲੱਗਦੀ ਲੱਗੀ ਹੋਈ। ਤੁਸੀਂ ਨਾਲ ਨਾਲ ਚੈੱਕ ਕਰਦੇ ਰਹਿਣਾ ਵੀ ਕਿਤੋਂ ਨੀਚੇ ਤਾਂ ਨਹੀਂ ਉਤਰੀ ਜਾਂ ਫਿਰ ਵੱਧ ਘੱਟ ਤਾਂ ਨਹੀਂ ਵਿੱਚ ਆ ਰਹੀ, ਹਨਾ, ਵੀ ਸਾਰੀ ਜਗ੍ਹਾ ਤੇ ਇੱਕੋ ਜਿਹੀ ਹੈਗੀ ਆ ਲੈਸ ਜੋ ਆਪਾਂ ਲਾਈ ਆ। ਤੇ ਇੱਦਾਂ ਹੀ ਆਪਾਂ ਇਹਨੂੰ ਨੀਚੇ ਤੱਕ ਲੈਸ ਨੂੰ ਦੇਖੋ ਲਗਾਤਾ ਹੋਇਆ ਹੈ, ਦੇਖੋ। ਤੇ ਇੱਦਾਂ ਮਤਲਬ ਗਲਾ ਬਣਾਉਣਾ ਬਹੁਤ ਹੀ ਘੱਟ ਸਮੇਂ ਵਿੱਚ ਜਿਹੜਾ ਤਿਆਰ ਹੋ ਜਾਂਦਾ ਤੇ ਬਣਿਆ ਹੋਇਆ ਬਹੁਤ ਪਿਆਰਾ ਵੀ ਲੱਗਦਾ, ਹਨਾ, ਜ਼ਿਆਦਾ ਮਿਹਨਤ ਵੀ ਨਹੀਂ ਆਉਂਦੀ ਹੈਗੀ ਤੇ ਸਿੰਪਲ ਜਿਹਾ ਸੂਟ ਵੀ ਬਹੁਤ ਸੋਹਣਾ ਬਣ ਜਾਂਦਾ ਥੋੜ੍ਹੀ ਜਿਹੀ ਮਿਹਨਤ ਨਾਲ। ਆਪਾਂ ਇੱਧਰੋਂ ਹੁਣ ਲੇਸ ਲਗਾ ਲਈ, ਆਪਾਂ ਇੱਥੋਂ ਇਹਨੂੰ ਕਟਿੰਗ ਕਰ ਲੈਣਾ ਤੇ ਹੁਣ ਦੂਸਰੀ ਸਾਈਡ ਤੇ ਵੀ ਆਪਾਂ ਜਿਹੜੀ ਲੇਸ ਆ ਇਸੇ ਤਰ੍ਹਾਂ ਲਗਾ ਲਾਂਗੇ।
ਦੇਖੋ ਜੀ, ਸਿਲਾਈ ਇੱਕ ਅਣਖਿੱਚ ਜਿਹਾ ਕੰਮ ਆ, ਜਿਹੜਾ ਖਿੱਚ ਗਿਆ ਉਹ ਫਿਰ ਕਾਮਯਾਬ ਵੀ ਨਹੀਂ ਹੋ ਸਕਦਾ, ਹੈ ਨਾ। ਇਹ ਬਹੁਤ ਹੀ ਬਰੀਕੀ ਨਾਲ ਕਰਨੀ ਪੈਂਦੀ ਆ, ਨਿੱਕੀਆਂ ਨਿੱਕੀਆਂ ਗੱਲਾਂ ਦਾ ਇਹਦੇ ਵਿੱਚ ਧਿਆਨ ਰੱਖਣਾ ਪੈਂਦਾ ਏ। ਸਿਲਾਈਆਂ ਸਿੱਧੀਆਂ ਹੋਣ, ਜਿਵੇਂ ਸਿਲਾਈ ਵਿੰਗੀ ਟੇਢੀ ਆ ਫਿਰ ਵੀ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ, ਹੈ ਨਾ। ਵਿੱਚ ਕੋਈ ਮਾੜਾ ਮੋਟਾ ਵਲ ਪੈ ਗਿਆ ਫਿਰ ਵੀ, ਹੈ ਨਾ, ਬਣਿਆ ਹੋਇਆ ਸੋਹਣਾ ਨਹੀਂ ਲੱਗਦਾ। ਮਤਲਬ ਨਿੱਕੀਆਂ ਨਿੱਕੀਆਂ ਗੱਲਾਂ ਦਾ ਸਿਲਾਈ ਦੇ ਵਿੱਚ ਧਿਆਨ ਦੇਣਾ ਪੈਂਦਾ ਏ, ਹੈ ਨਾ, ਜੇ ਆਪਾਂ ਇੱਕ ਵਧੀਆ ਮਤਲਬ ਸਿਲਾਈ ਕਰਨੀ ਆ ਸੂਟ ਦੀ। ਸੂਟ ਚਾਹੇ 100 ਰੁਪਏ ਦਾ ਹੋਵੇ, ਜੇ ਉਹਦੀ ਸਟਿਚਿੰਗ ਵਧੀਆ ਹੈ, ਫਿਨਿਸ਼ਿੰਗ ਨਾਲ ਹੋਈ ਆ, ਉਹੀ ਬਹੁਤ ਵਧੀਆ ਲੱਗਦਾ। ਹੁਣ ਸੂਟ ਆ ਚਾਹੇ ਤੁਸੀਂ 1000 ਵਾਲਾ ਲੈ ਲਓ, ਪਰ ਜੇ ਉਹਦੀ ਮਤਲਬ ਫਿਟਿੰਗ ਨਹੀਂ ਵਧੀਆ, ਸੂਟ ਦੀ ਸਟਿਚਿੰਗ ਨਹੀਂ ਵਧੀਆ ਅਤੇ ਸਿਲਾਈਆਂ ਨਹੀਂ ਸਿੱਧੀਆਂ ਹੈਗੀਆਂ, ਤਾਂ ਪਾਇਆ ਹੋਇਆ ਬਹੁਤ ਬੇਕਾਰ ਲੱਗਦਾ। ਮਤਲਬ ਕਿ ਸਾਰਾ ਜਿਹੜਾ ਸੂਟ ਡਿਪੈਂਡ ਸਿਲਾਈ ਦੇ ਉੱਤੇ ਕਰਦਾ ਕਿ ਅਸੀਂ ਸੂਟ ਦੀ ਸਿਲਾਈ ਕਿਸ ਹਿਸਾਬ ਨਾਲ ਕੀਤੀ ਆ, ਕਿੰਨੀ ਸਫਾਈ ਨਾਲ ਕੀਤੀ ਆ। ਅਤੇ ਦੇਖੋ, ਇਹ ਜਿਹੜੀ ਲੇਸ ਆ ਆਪਾਂ ਜਿਹੜੀ ਫਾਲਤੂ ਆ ਉਹਨੂੰ ਕੱਟ ਦੇਣਾ ਹੈ ਅਤੇ ਇਹਨੂੰ ਇੱਦਾਂ ਨੀਚੇ ਕਰਕੇ ਪੂਰੇ 'ਤੇ ਲੇਸ ਲਗਾ ਲੈਣੀ ਆ। ਅਤੇ ਜਦੋਂ ਤੱਕ ਆਪਾਂ ਲੇਸ ਲਗਾ ਰਹੇ ਹਾਂ, ਤੁਸੀਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਇਸ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਨਾ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਅਤੇ ਬੈਲ ਆਈਕਨ ਵੀ ਪ੍ਰੈਸ ਕਰ ਦੇਣਾ ਤਾਂ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਹੁਣ ਆਪਾਂ ਜਿਹੜੀ ਇਹ ਲੇਸ ਆ ਉਹ ਸਾਰੀ ਨੀਚੇ ਤੱਕ ਲਗਾ ਲਈ ਹੋਈ ਆ ਤੇ ਆਪਣੀ ਲੇਸ ਲੱਗ ਗਈ। ਦੇਖੋ, ਲੇਸ ਕਿੰਨੇ ਵਧੀਆ ਤਰੀਕੇ ਨਾਲ ਲੱਗ ਗਈ ਆ ਤੇ ਗਲਾ ਕਿੰਨਾ ਸੋਹਣਾ ਲੱਗਦਾ, ਫਿਨਿਸ਼ਿੰਗ ਬਹੁਤ ਆਈ ਆ। ਤੇ ਹੁਣ ਜਿਹੜਾ ਆਪਣੇ ਕੋਲੇ ਪੀਸ ਸੀਗਾ, ਆਪਾਂ ਇਹਨੂੰ ਨੀਚੇ ਰੱਖਾਂਗੇ। ਦੇਖੋ, ਆਪਾਂ ਇਹਨੂੰ ਨੀਚੇ ਰੱਖ ਲੈਣਾ ਤੇ ਇਹਨੂੰ ਨੀਚੇ ਰੱਖਣ ਲੱਗਿਆਂ ਇੰਨਾ ਧਿਆਨ ਰੱਖਣਾ ਕਿ ਜਿਹੜਾ ਇਹ ਪੀਸ ਆਪਣਾ ਮਤਲਬ ਬਰਾਬਰ ਹੋਵੇ, ਇਹ ਨਾ ਹੋਵੇ ਵੀ ਇੱਕ ਪਾਸਿਓਂ ਵੱਧ ਹੋਵੇ, ਇੱਕ ਪਾਸਿਓਂ ਘੱਟ ਹੋਵੇ, ਹੈ ਨਾ। ਵੀ ਦੋਨਾਂ ਪਾਸਿਓਂ ਜਿਹੜਾ ਇਹ ਰੱਖਿਆ ਆਪਾਂ ਪੀਸ, ਇਹ ਬਰਾਬਰ ਹੋਣਾ ਚਾਹੀਦਾ, ਘੱਟ ਵੱਧ ਨਹੀਂ ਹੋਣਾ ਚਾਹੀਦਾ, ਠੀਕ ਹੈ। ਜਿਵੇਂ ਜਿੰਨਾ ਇੱਧਰੋਂ ਆ ਉਨਾ ਹੀ ਇਹ ਦੂਸਰੀ ਸਾਈਡ ਤੋਂ ਉਨਾ ਹੀ ਇੱਧਰੋਂ ਹੋਣਾ ਚਾਹੀਦਾ, ਠੀਕ ਹੈ ਜੀ। ਤੁਸੀਂ ਇੰਚੀ ਟੇਪ ਨਾਲ ਮਿਣ ਸਕਦੇ ਹੋ। ਤੇ ਬਾਕੀ ਇਹ ਸਿਲਾਈ ਮਾਰਨ ਤੋਂ ਪਹਿਲਾਂ ਤੁਸੀਂ ਇਹਨੂੰ ਮਤਲਬ ਪਿੰਨ ਵੀ ਲਗਾ ਸਕਦੇ ਹੋ ਜਾਂ ਕੱਚਾ ਕਰ ਸਕਦੇ ਹੋ, ਹੈ ਨਾ। ਪਰ ਆਪਾਂ ਇੱਦਾਂ ਹੀ ਲਗਾ ਲੈਣਾ ਤੇ ਆਪਾਂ ਕੱਚਾ ਵੀ ਨਹੀਂ ਇਹਨੂੰ ਕੀਤਾ ਹੈਗਾ, ਇੱਦਾਂ ਹੀ ਆਪਾਂ ਸਿਲਾਈ ਲਗਾ ਲੈਣੀ ਆ। ਪਰ ਤੁਸੀਂ ਜੇ ਚਾਹੋ ਤਾਂ ਇਹਨੂੰ ਪਹਿਲਾਂ ਸੂਈ ਨਾਲ ਕੱਚਾ ਕਰ ਸਕਦੇ ਹੋ ਜਾਂ ਪਿੰਨ ਲਗਾ ਸਕਦੇ ਹੋ ਤੇ ਫਿਰ ਇੱਕ ਜਗ੍ਹਾ 'ਤੇ ਟਿਕਿਆ ਰਹੂਗਾ ਇਹ। ਦੇਖੋ, ਹੁਣ ਆਪਾਂ ਪਰ ਕੋਈ ਉਹ ਨਹੀਂ ਲਗਾਈ ਹੈਗੀ, ਵੈਸੇ ਹੀ ਆਪਾਂ ਇਹਨੂੰ ਬਿਲਕੁਲ ਬਰਾਬਰ ਕਰਕੇ ਲਗਾ ਲੈਣਾ। ਜਿਵੇਂ ਜਿਵੇਂ ਦੇਖੋ ਆਪਾਂ ਕੰਮ ਕਰਦੇ ਜਾਂਦੇ ਹਾਂ, ਤਿਵੇਂ ਤਿਵੇਂ ਆਪਣੀ ਜਿਹੜੀ ਪ੍ਰੈਕਟਿਸ ਹੁੰਦੀ ਜਾਂਦੀ ਆ, ਹਨਾ, ਤੇ ਫਿਰ ਆਪਾਂ ਨੂੰ ਜ਼ਿਆਦਾ ਕੱਚਾ ਕੁੱਚਾ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ ਤੇ ਨਾ ਹੀ ਹਿਸਾਬ ਜਿਹਾ ਆ ਜਾਂਦਾ ਹੁੰਦਾ ਏ। ਤੇ ਜਿਵੇਂ ਹੁਣ ਜੇ ਆਪਾਂ ਮਤਲਬ ਘੱਟ ਕੰਮ ਕਰਦੇ ਹਾਂ ਆਪਣਾ, ਕਦੇ ਕਦੇ ਆਪਾਂ ਸੂਟ ਸਟਿਚ ਕਰਦੇ ਹਾਂ, ਫਿਰ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਆ, ਫਿਰ ਆਪਾਂ ਨੂੰ ਇਹ ਹੁੰਦਾ ਵੀ ਚਲੋ ਕੱਚਾ ਕਰ ਹੀ ਲੈਣਾ ਚਾਹੀਦਾ। ਹੁਣ ਜਿਨ੍ਹਾਂ ਭੈਣਾਂ ਦੀ ਪ੍ਰੈਕਟਿਸ ਬਹੁਤ ਆ, ਉਹ ਕੱਚਾ ਕੁੱਚਾ ਘੱਟ ਹੀ ਕਰਦੀਆਂ ਨੇ, ਠੀਕ ਆ ਜੀ। ਤੇ ਬਾਕੀ ਦੇਖੋ ਗਲਾ ਆਪਣਾ ਜਿਹੜਾ ਇਹ ਤਿਆਰ ਹੋ ਗਿਆ, ਦੋਨਾਂ ਪਾਸੇ ਬਰਾਬਰ ਆ। ਹੁਣ ਤੁਸੀਂ ਚਾਹੋ ਤਾਂ ਇੱਕ ਇੱਕ ਸਿਲਾਈ ਆਪਾਂ ਉੱਤੇ ਇਹਦੇ ਹੋਰ ਲਗਾ ਦਿੰਦੇ ਹਾਂ, ਤਾਂ ਕਿ ਜਿਹੜੀ ਲੇਸ ਆ ਉਹ ਗਲੇ ਦੇ ਉੱਤੇ ਬੈਠੀ ਜਿਹੀ ਰਹੇ, ਉੱਠੇ ਨਾ, ਹਨਾ, ਤੇ ਚੰਗੀ ਤਰ੍ਹਾਂ ਅਟੈਚ ਹੋ ਜਾਵੇ ਨਾਲ ਤੇ ਕੰਮ ਜਿਹੜਾ ਆਪਣਾ ਉਹ ਪੱਕਾ ਹੋ ਜਾਵੇ। ਹੁਣ ਇਸੇ ਤਰ੍ਹਾਂ ਆਪਾਂ ਜਿਵੇਂ ਇੱਧਰਲੀ ਸਾਈਡ ਤੇ ਲਗਾਈ ਹੈ ਲੇਸ ਦੇ ਉੱਤੇ ਸਿਲਾਈ, ਇਸੇ ਤਰ੍ਹਾਂ ਆਪਾਂ ਇੱਧਰ ਵੀ ਇੱਕ ਸਿਲਾਈ ਉੱਪਰ ਇਹਦੇ ਲਗਾ ਦਿੰਨੇ ਆ, ਠੀਕ ਹੈ ਜੀ। ਦੇਖੋ ਆਪਾਂ ਦੋਨਾਂ ਪਾਸੇ ਸਿਲਾਈ ਹੈ ਜਿਹੜੀ ਉਹ ਲਗਾ ਲਈ ਹੋਈ ਆ, ਤਾਂ ਅੱਗੇ ਆਪਾਂ ਕਟਿੰਗ ਕਰਾਂਗੇ। ਜਿਹੜੀ ਫਾਲਤੂ ਐਕਸਟਰਾ ਲੇਸ ਵਗੈਰਾ ਜਾਂ ਫਾਲਤੂ ਕੱਪੜਾ ਆਪਾਂ ਉਹਨੂੰ ਵੀ ਕਟਿੰਗ ਕਰ ਦੇਣਾ ਹੈ। ਤੇ ਕਟਿੰਗ ਕਰਕੇ ਤੁਹਾਨੂੰ ਦਿਖਾਉਂਦੇ ਆਪਾਂ ਇਹਦੀ ਫਿਨਿਸ਼ਿੰਗ ਕੁਛ ਕਿੱਦਾਂ ਆਈ ਆ। ਦੇਖੋ ਜੀ, ਕੁਛ ਇੱਦਾਂ ਦਾ ਬਣਿਆ ਗਲਾ, ਦੇਖੋ ਕਿੰਨਾ ਸੋਹਣਾ ਬਣਿਆ ਏ। ਤੇ ਹੁਣ ਜਿਵੇਂ ਇਹ ਕੁਛ ਖਾਲੀ ਖਾਲੀ ਜਿਹਾ ਲੱਗ ਰਿਹਾ ਨਾ ਇਹ, ਤੇ ਇੱਥੇ ਆਪਾਂ ਕੁਛ ਵੀ ਜਿਵੇਂ ਬਟਨ ਵਗੈਰਾ ਲਗਾ ਸਕਦੇ ਆ, ਮੋਤੀ ਲਗਾ ਸਕਦੇ ਆ, ਹਨਾ, ਜੋ ਤੁਹਾਨੂੰ ਚੰਗਾ ਲੱਗੇ। ਜਿਵੇਂ ਆਪਾਂ ਸਿਰਫ ਇੱਥੇ ਬਟਨ ਲਗਾਵਾਂਗੇ ਤੇ ਆਪਾਂ ਇਹ ਇੰਨੇ ਇੰਨੇ ਕੁ ਵਿੱਥ 'ਤੇ ਲਗਾ ਲੈਂਦੇ ਆ ਬਟਨ, ਠੀਕ ਆ। ਦੇਖੋ ਆਪਾਂ ਉੱਥੇ 4 ਜਾਂ 5 ਬਟਨ ਲਗਾ ਸਕਦੇ ਆ, ਠੀਕ ਹੈ। ਜਿਹੜੇ ਬਟਨ ਨੇ ਇਹ ਵੀ ਮਤਲਬ ਬਰਾਬਰ ਲਗਾਣੇ ਆਪਾਂ, ਉੱਚੇ ਨੀਵੇਂ ਨਹੀਂ ਹੋਣੇ ਚਾਹੀਦੇ। ਦੇਖੋ ਕਿੰਨੇ ਸੋਹਣੇ ਲੱਗਦੇ ਨੇ, ਇੱਦਾਂ ਆਪਾਂ ਬਟਨ ਲਗਾ ਸਕਦੇ ਆ, ਠੀਕ ਆ। 5 ਬਟਨ ਨੇ ਤੇ ਤੁਸੀਂ ਚਾਹੋ 4 ਲਗਾ ਲਓ, ਹਨਾ, 5 ਲਗਾ ਲਓ, ਤੁਹਾਡੀ ਇੱਛਾ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਸ ਹਿਸਾਬ ਨਾਲ ਬਟਨ ਲਗਾ ਸਕਦੇ ਹੋ। ਦੇਖੋ 4 ਲੱਗੇ ਹੋਏ ਕੁਛ ਇਸ ਤਰ੍ਹਾਂ ਲੱਗਦੇ ਨੇ, ਠੀਕ ਹੈ ਜੀ। ਦੇਖੋ 4 ਬਟਨ ਕੁਛ ਇਸ ਤਰ੍ਹਾਂ ਲੱਗਦੇ ਆ, ਤੇ ਜਿਵੇਂ ਤੁਹਾਨੂੰ ਠੀਕ ਲੱਗੇ 5 ਲਗਾਉਣੇ ਆ 5 ਲਗਾ ਲਓ, 4 ਬਟਨ ਲਗਾਉਣੇ ਆ 4 ਲਗਾ ਲਓ, ਜਿੰਨਾ ਕੁ ਤੁਹਾਡਾ ਮਤਲਬ ਵਿੱਚ ਸਪੇਸ ਬਚਦੀ ਆ ਉਸ ਹਿਸਾਬ ਨਾਲ ਤੁਸੀਂ ਬਟਨ ਲਗਾ ਲੈਣੇ ਨੇ। ਦੇਖੋ ਹੁਣ ਆਪਣੇ ਬਟਨ ਲਾ ਕੇ ਹੁਣ ਇਸੇ ਤਰੀਕੇ ਨਾਲ ਆਪਾਂ ਜਿਹੜਾ ਕਮੀਜ਼ ਆ ਉਹਦੀਆਂ ਬਾਹਾਂ ਵੀ ਤਿਆਰ ਕਰਨੀਆਂ ਨੇ, ਤੇ ਆਪਾਂ ਜਿਹੜੀ ਉਹਦੀ ਮਤਲਬ ਘੇਰਾ ਪੱਟੀ ਆ ਉਹ ਵੀ ਕੁਛ ਇਸ ਤਰ੍ਹਾਂ ਨਾਲ ਹੀ ਤਿਆਰ ਕਰਾਂਗੇ ਕਿ ਆਪਣੇ ਨੈਕ ਦੇ ਨਾਲ ਉਹ ਮੈਚ ਕਰ ਜਾਵੇ। ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਆਪਾਂ ਅੱਗੇ ਤੇ ਕਿੱਦਾਂ ਆਪਾਂ ਬਣਾਈ ਆ, ਠੀਕ ਹੈ ਜੀ। ਤੇ ਦੇਖੋ ਹੁਣ ਆਪਾਂ ਕਰ ਲਿਆ ਹੋਇਆ, ਕਮੀਜ਼ ਪੂਰਾ ਤਿਆਰ ਕਰ ਲਿਆ ਏ। ਤੇ ਨੈਕ ਤਾਂ ਤੁਹਾਨੂੰ ਪਹਿਲਾਂ ਹੀ ਦਿਖਾ ਦਿੱਤਾ ਕਿਵੇਂ ਬਣਾਇਆ। ਤੇ ਉਸ ਤੋਂ ਬਾਅਦ ਦੇਖੋ ਆਪਾਂ ਘੇਰੇ ਦੇ ਉੱਤੇ ਇੱਦਾਂ ਪੱਟੀ ਲਗਾਤੀ ਤੇ ਉੱਪਰ ਤੇ ਹੇਠਾਂ ਲੇਸ ਅਟੈਚ ਕਰਤੀ ਹੈ, ਵਿੱਚ ਬਲੈਕ ਦਾ ਕਲਰ ਸ਼ੋ ਹੋ ਰਿਹਾ। ਤੇ ਇਸੇ ਤਰ੍ਹਾਂ ਬਾਹਾਂ ਦੇ ਉੱਤੇ ਵੀ ਆਪਾਂ ਦੇਖੋ ਬਾਹਾਂ ਥੋੜ੍ਹੀਆਂ ਜਿਹੀਆਂ ਖੁੱਲ੍ਹੀਆਂ ਬਣਾਈਆਂ ਨੇ ਤੇ ਇਹਨਾਂ ਉੱਪਰ ਵੀ ਆਪਾਂ ਪੱਟੀ ਲਗਾ ਕੇ ਉੱਪਰ ਹੇਠਾਂ ਜਿਹੜੀ ਲੇਸ ਆ ਉਹ ਲਗਾ ਦਿੱਤੀ ਆ। ਦੇਖੋ ਇੰਨੀ ਕੁ ਮਿਹਨਤ ਕਰਨ ਨਾਲ ਇਹ ਸੂਟ ਕਿੰਨਾ ਸੋਹਣਾ ਲੱਗਦਾ। ਸਿੰਪਲ ਜਿਹਾ ਸੂਟ ਨੂੰ ਵੀ ਆਪਾਂ ਲੇਸਾਂ ਲਾ ਕੇ ਫੈਂਸੀ ਬਣਾ ਲਿਆ। ਤੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਨਾ। ਤੇ ਮਿਲਾਂਗੇ ਜੀ ਅਗਲੀ ਵੀਡੀਓ 'ਚ ਹੁਣ ਇੱਕ ਹੋਰ ਨਵੇਂ ਡਿਜ਼ਾਈਨ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।